ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਦੀ ਐਂਟਰੀ ਤੇ ਸੰਨ ਦੋ ਹਜ਼ਾਰ ਸੋਲਾਂ ਵਿੱਚ ਸਵਾਗਤੀ ਗੇਟ ਦਾ ਨਿਰਮਾਣ ਕੀਤਾ ਗਿਆ ਸੀ। ਨਾਮ ਰੱਖਿਆ ਗਿਆ ਸੀ Golden Gate, ਜਿਸ ਦੀ ਉਸਾਰੀ ਤੇ ਕਰੀਬ ਸਾਢੇ ਨੌ ਕਰੋੜ ਰੁਪਏ ਖਰਚ ਕੀਤੇ ਗਏ ਸੀ, ਕਿਉਂਕਿ ਅੱਠ ਤੋਂ ਨੌ ਸਾਲ ਹੋ ਗਏ ਸੀ ਇਸ ਗੇਟ ਦੀ ਉਸਾਰੀ ਨੂੰ। ਤੋਂ ਉਸ ਤੋਂ ਬਾਅਦ ਪੋਲਿਊਸ਼ਨ ਨਾਲ, ਮੀਂਹ ਨਾਲ, ਘੱਟੇ ਨਾਲ ਇਸ ਦੀ ਆਭਾ, ਜਿਹੜੀ ਕਿ ਚਮਕ ਸੀ, ਉਹ ਖਰਾਬ ਹੋ ਗਈ ਸੀ। ਔਰ ਜੇ ਗੱਲ ਕਰ ਲਈਏ ਲੋਕ ਸਭਾ ਇਲੈਕਸ਼ਨਸ ਦੀ, ਤਾਂ ਇਹ ਵੀ ਕਾਫੀ ਮੁੱਦਾ ਜਿਹੜਾ ਜ਼ੋਰ ਸ਼ੋਰ ਨਾਲ ਚੁੱਕਿਆ ਗਿਆ ਸੀਗਾ, ਕਿਉਂਕਿ ਜੇ ਗੱਲ ਕਰੀਏ ਅੰਮ੍ਰਿਤਸਰ ਵਿੱਚ ਕਰੀਬ ਲੱਖ ਤੋਂ ਸਵਾ ਲੱਖ ਸੈਲਾਨੀ ਰੋਜ਼ ਪਹੁੰਚਦੇ ਨੇ ਔਰ ਉਹਨਾਂ ਦੀ ਆਮਦ ਨੂੰ ਧਿਆਨ 'ਚ ਰੱਖਦੇ ਹੋਏ ਹੀ ਇਹ ਸਵਾਗਤੀ ਗੇਟ, ਜਿਸ ਨੂੰ ਕਿ ਗੋਲਡਨ ਗੇਟ ਆਖਿਆ ਗਿਆ, ਬਣਾਇਆ ਗਿਆ ਸੀ। ਪਰ ਇਸ ਦੀ ਆਭਾ, ਇਸ ਦੀ ਚਮਕ ਫਿੱਕੀ ਪੈ ਰਹੀ ਸੀ, ਕਿਉਂਕਿ ਸਮਾਂ ਬਦਲਦਾ ਜਾ ਰਿਹਾ ਸੀ, ਅਗਾਂਹ ਵੱਧਦਾ ਜਾ ਰਿਹਾ ਸੀ ਤੇ ਇਸ ਦੀ ਜਿਹੜੀ ਉਹ ਰਿਪੇਅਰ ਦੀ ਮੰਗ ਲਗਾਤਾਰ ਉੱਠ ਰਹੀ ਸੀ। ਤਾਂ ਨਗਰ ਨਿਗਮ ਅੰਮ੍ਰਿਤਸਰ ਨੇ ਹੁਣ ਇਸ ਦੀ ਰਿਪੇਅਰ ਦਾ ਕੰਮ ਉਹ ਸ਼ੁਰੂ ਕਰਵਾਇਆ, ਨਾਲ ਨਾਲ ਇਸ ਦਾ ਪੇਂਟ ਵੀ ਕਰਵਾਇਆ ਜਾ ਰਿਹਾ ਹੈ ਤਾਂ ਜੋ ਇਹ ਮੁੜ ਤੋਂ ਆਪਣੀ ਚਮਕ ਵਿੱਚ ਆ ਸਕੇ, ਕਿਉਂਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਇੱਕ ਵਿਲੱਖਣ ਪਛਾਣ ਬਣ ਚੁੱਕਿਆ ਏ ਸਵਾਗਤੀ ਗੇਟ, ਗੋਲਡਨ ਗੇਟ, ਜਿੱਥੇ ਕਿ ਸੈਲਾਨੀ ਜਦੋਂ ਇੱਥੇ ਪਹੁੰਚਦੇ ਨੇ ਤਾਂ ਸਭ ਤੋਂ ਪਹਿਲਾਂ ਇਸ ਦਾ ਹੀ ਦੀਦਾਰ ਉਹਨਾਂ ਨੂੰ ਹੁੰਦਾ, ਤੇ ਤਾਂ ਜੋ ਅੰਮ੍ਰਿਤਸਰ ਸ਼ਹਿਰ ਦੀ ਦਿੱਖ ਜਿਹੜੀ ਕਿ ਸੋਹਣੇ ਤਰੀਕੇ ਨਾਲ ਸੈਲਾਨੀ ਵਾਪਸ ਲੈ ਕੇ ਜਾ ਸਕਣ, ਇਸੇ ਕਰਕੇ ਹੀ ਇਸ ਗੋਲਡਨ ਗੇਟ ਦੀ ਉਸਾਰੀ ਕਰਵਾਈ ਗਈ ਸੀ। ਤਾਂ ਹੁਣ ਇਸ ਦੀ ਜਿਹੜੀ ਕਿ ਰਿਪੇਅਰ ਕਰਵਾਈ ਜਾ ਰਹੀ ਹੈ ਤਾਂ ਜੋ ਇਹ ਮੁੜ ਤੋਂ ਇਸ ਦੀ ਚਮਕ ਜਿਹੜੀ ਕਿ ਉਹ ਬਰਕਰਾਰ ਹੋ ਸਕੇ ਔਰ ਇਸ ਇਹ ਜਿਹੜਾ ਗੋਲਡਨ ਗੇਟ ਹੈ ਮੁੜ ਤੋਂ ਸੋਹਣਾ ਵਿਖਾਈ ਦੇਵੇ। ਇਸ ਕਰਕੇ ਹੁਣ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਚੁਤਾਲੀ ਲੱਖ ਰੁਪਏ ਆ ਜਿਹੜਾ ਕਿ ਇਸ ਤੇ ਰਿਪੇਅਰ ਤੇ ਨਾਲ ਪੇਂਟਿੰਗ ਤੇ ਖਰਚ ਕੀਤਾ ਜਾ ਰਿਹਾ ਹੈ ਔਰ ਪੇਂਟ ਦੇ ਨਾਲ ਨਾਲ ਇਸ ਦੀ ਰਿਪੇਅਰ ਵੀ ਜਿਹੜੀ ਉਹ ਕਰਵਾਈ ਜਾ ਰਹੀ ਹੈ। ਕੁਝ ਸਮੇਂ ਦੌਰਾਨ ਹੀ ਜਿਹੜਾ ਕਿ ਇਹ ਮੁੜ ਤੋਂ ਆਪਣੀ ਚਮਕ ਵਿੱਚ ਦੁਬਾਰਾ ਵਾਪਸ ਪਰਤਾਏਗਾ, ਕਿਉਂਕਿ ਲਗਾਤਾਰ ਇਹ ਮੰਗ ਉੱਠ ਰਹੀ ਸੀ ਲੋਕਾਂ ਦੀ, ਸ਼ਹਿਰ ਵਾਸੀਆਂ ਦੀ ਵੀ ਇਹ ਜਿਹੜਾ ਗੋਲਡਨ ਗੇਟ ਹੈ ਇਹ ਆਪਣੀ ਚਮਕ ਖੋ ਚੁੱਕਿਆ ਹੈ। ਇਸ ਕਰਕੇ ਨਗਰ ਨਿਗਮ ਨੇ ਹੁਣ ਅਗਾਂਹ ਵੱਧਦੇ ਹੋਇਆਂ ਇਸ ਦੀ ਪਹਿਲ ਕਦਮੀ ਨੂੰ ਧਿਆਨ 'ਚ ਰੱਖਦੇ ਹੋਇਆਂ ਇਸ ਦੀ ਮੁੜ ਆਭਾ ਨੂੰ, ਚਮਕ ਨੂੰ ਬਰਕਰਾਰ ਰੱਖਣ ਵਾਸਤੇ ਉਪਰਾਲਾ ਕੀਤਾ ਹੈ। ਚੁਤਾਲੀ ਲੱਖ ਰੁਪਏ ਦੀ ਲਾਗਤ ਨਾਲ ਇਸ ਤੇ ਮੁੜ ਤੋਂ ਪੇਂਟ ਕਰਵਾਇਆ ਜਾ ਰਿਹਾ ਹੈ, ਇਸ ਦੀ ਰਿਪੇਅਰ ਕਰਵਾਈ ਜਾ ਰਹੀ ਹੈ ਅਤੇ ਕੁਝ ਹੀ ਦਿਨਾਂ ਦੇ ਅੰਦਰ ਇਹ ਮੁੜ ਤੋਂ ਆਪਣੀ ਪਹਿਲਾਂ ਵਾਲੀ ਚਮਕ ਵਿੱਚ ਜਿਹੜਾ ਕਿ ਉਹ ਆ ਜਾਵੇਗਾ। ਅੱਠ ਸਾਲ ਪਹਿਲੇ ਸਾਢੇ ਨੌ ਕਰੋੜ ਦੀ ਲਾਗਤ ਨਾਲ ਗੋਲਡਨ ਗੇਟ ਬਣਾਇਆ ਗਿਆ ਸੀਗਾ ਸੈਲਾਨੀਆਂ ਦੀ ਆਮਦ ਨੂੰ ਲੈ ਕੇ ਸਵਾਗਤੀ ਗੇਟ ਵਾਸਤੇ, ਤੇ ਬਰਸਾਤ ਹੋਈ, ਬਹੁਤ ਸਾਰਾ ਪ੍ਰਦੂਸ਼ਣ ਵੀ ਪਿਆ ਹੈ ਨਾ, ਧੂੜ ਮਿੱਟੀ ਕਰਕੇ ਇਸ ਦੀ ਆਭਾ ਖਰਾਬ ਹੋ ਗਈ ਸੀ।
ਹਾਂਜੀ, ਹਾਂ ਹਾਂ ਹਾਂ। ਕਿੰਨੇ ਕਰੋੜ ਦਾ ਕੰਮ ਹੈ?
ਹੁਣ ਇਹ ਦੁਬਾਰਾ ਵਾਸਤੇ ਕੀ ਕੀਤਾ ਜਾ ਰਿਹਾ ਜੀ ਆਭਾ ਵਾਸਤੇ?
ਹਾਂ, ਦੇਖੋ, ਇਹ ਜਿਹੜਾ ਗੋਲਡਨ ਗੇਟ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਦੋ ਹਜ਼ਾਰ ਸੋਲਾਂ 'ਚ ਬਣਿਆ ਸੀਗਾ, ਉਦੋਂ ਕਾਫੀ ਜਿਹੜਾ ਹੈਗਾ ਇਹਦਾ ਪੇਂਟ ਜਿਹੜਾ ਖਰਾਬ ਹੋ ਗਿਆ ਸੀ। ਸੋ ਦੁਬਾਰਾ ਜਿਹੜਾ ਹੈਗਾ ਹੁਣ ਇਹਦਾ ਪੰਤਾਲੀ ਲੱਖ ਦੇ ਤਹਿਤ ਅਸੀਂ ਟੈਂਡਰ ਲਾ ਕੇ ਇਹਦਾ ਕੰਮ ਕਰਾ ਰਹੇ ਹਾਂ। ਇਹਦਾ ਰੀਪੇਂਟਿੰਗ ਹੋ ਰਹੀ ਹੈ, ਜਿਹੜਾ ਪੇਂਟ ਖਰਾਬ ਹੋ ਰਿਹਾ ਸੀ ਉਹਨੂੰ ਅਸੀਂ ਠੀਕ ਕਰਾ ਰਹੇ ਹਾਂ।
ਤੇ ਸਰ ਕਿੰਨਾ ਕੁ ਸਮਾਂ ਲੱਗ ਜਾਏਗਾ ਹੋਰ ਇਹਦੀ ਆਭਾ ਜਿਹੜੀ ਦੁਬਾਰਾ ਵਾਪਸ?
ਇਹ ਕਾਫੀ ਹੋ ਗਿਆ, ਜਿਹੜਾ ਹੈਗਾ ਸੱਤਰ ਅੱਸੀ ਪਰਸੈਂਟ ਕੰਮ ਹੋ ਗਿਆ। ਇੱਕ ਮਹੀਨੇ ਹੋਰ ਵਿੱਚ ਇਹਦਾ ਕੰਮ ਜਿਹੜਾ ਕੰਪਲੀਟ ਖਤਮ ਹੋ ਜਾਏਗਾ।
ਪੇਂਟ ਹੋਏਗਾ ਨਾਲ ਰਿਪੇਅਰ ਵੀ ਹੋਏਗੀ ਸਰ?
ਸਭ ਕੁਝ ਹੋਏਗਾ, ਹਾਂ, ਸਭ ਕੁਝ ਸਭ ਕੁਝ ਹੋਏਗਾ, ਨਾਲ ਰਿਪੇਅਰ ਵੀ ਹੋਏਗੀ, ਪੇਂਟ ਵੀ ਹੋਏਗਾ।
ਕੀ ਕਹਿਣਾ ਚਾਹੋਗੇ ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ, ਕਿਉਂਕਿ ਇੱਥੇ ਸਵਾਗਤੀ ਗੇਟ ਦੀ ਬਹੁਤ ਹਾਲਤ ਖਰਾਬ ਹੋ ਗਈ ਸੀ ਔਰ ਜਗ੍ਹਾ ਜਗ੍ਹਾ ਤੇ ਜੰਗਾਲ ਲੱਗ ਗਿਆ ਸੀਗਾ, ਹੁਣ ਮੁੜ ਤੋਂ ਇਹ ਸਵਾਗਤੀ ਗੇਟ ਜਿਹੜਾ ਕਿ
ਹੂੰ ਹਾਂ, ਇਹਦੇ ਵਿੱਚ ਇਹਦੇ ਵਿੱਚ ਜਿਹੜਾ ਦੇਖੋ, ਇਹ ਜਿਹੜਾ ਗੋਲਡਨ ਗੇਟ ਹੈ ਸਾਡੇ ਅੰਮ੍ਰਿਤਸਰ ਦੀ ਕਾਫੀ ਪਹਿਚਾਣ ਹੈ। ਇਹਦੇ ਨਾਲ ਕਾਫੀ ਜਿਹੜਾ ਇਸ ਏਰੀਏ ਨੂੰ ਜਿਹੜਾ ਪਛਾਣਿਆ ਜਾਂਦਾ ਹੈਗਾ ਔਰ ਇੱਥੋਂ ਜਿਹੜਾ ਸ਼ਹਿਰ 'ਚ ਐਂਟਰੀ ਹੁੰਦੀ ਹੈ, ਜਿੰਨੇ ਵੀ ਸ਼ਰਧਾਲੂ ਰੋਜ਼ ਆਉਂਦੇ ਨੇ, ਸਾਰੇ ਸ਼ਹਿਰ ਨੂੰ ਇੱਥੋਂ ਹੀ ਐਂਟਰ ਕਰਦੇ ਨੇ। ਸੋ ਇਸ ਕਰਕੇ ਜਿਹੜਾ ਹੈਗਾ ਇਹਦੀ ਦੇਖਭਾਲ ਕਰਨਾ, ਇਹਦੀ ਸੰਭਾਲ ਕਰਨਾ ਕਾਰਪੋਰੇਸ਼ਨ ਦੀ ਪ੍ਰਾਇਰਟੀ 'ਤੇ ਹੈ ਅਤੇ ਉਹਦੇ ਤਹਿਤ ਹੀ ਅਸੀਂ ਜਿਹੜਾ ਇਹ ਕੰਮ ਕਰਵਾ ਰਹੇ ਹੈਗੇ ਹਾਂ।
ਇਹਦੀ ਮੁੜ ਤੋਂ ਆਭਾ ਵਾਪਸ ਆ ਜਾਏਗੀ ਹੁਣ।
ਹਾਂ, ਬਿਲਕੁਲ ਆ ਜਾਏਗੀ, ਜਿਸ ਤਰ੍ਹਾਂ ਪਹਿਲੀ ਤਰ੍ਹਾਂ ਰੀਸਟੋਰ ਕਰਾਂਗੇ ਇਹਨੂੰ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.